ਕੈਪਟਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਖੇਤੀ ਆਰਡੀਨੈਂਸ ਰੱਦ ਕਰੋ, ਰੱਦ ਕਰੋ, ਰੱਦ ਕਰੋ। ਬਿਜਲੀ 2020 ਐਕਟ ਰੱਦ ਕਰੋ, ਰੱਦ ਕਰੋ, ਰੱਦ ਕਰੋ। ਐਕਟ 2016 ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਸਮੁੱਚੇ ਕਾਮੇ ਨੂੰ ਵਿਭਾਗ ਚ ਲੈ ਕੇ ਰੈਗੂਲਰ ਕਰੋ, ਰੈਗੂਲਰ ਕਰੋ, ਰੈਗੂਲਰ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੀਆਂ ਤਨਖਾਹਾਂ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਛਾਂਟੀਆਂ ਕਰਨੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਠੇਕਾ ਮੁਲਾਜ਼ਮਾਂ ਤੇ TSU ਨੇ ਫੂਕਿਆ ਪ੍ਰਧਾਨ ਮੰਤਰੀ ਅਤੇ ਮੁੱਖ ਮੰਤਰੀ ਦਾ ਪੁਤਲਾ। ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਬੈਨਰ ਹੇਠ ਜ਼ਿਲ੍ਹਾ ਮੋਹਾਲੀ ਵੱਲੋਂ ਠੇਕਾ ਮੁਲਾਜ਼ਮਾਂ ਨੂੰ ਰੈਗੂਲਰ ਨਾ ਕਰਨ ਅਤੇ ਖੇਤੀ ਕਾਨੂੰਨਾਂ, ਬਿਜਲੀ ਸੋਧ ਬਿੱਲ 2020, ਨਵੇਂ ਕਿਰਤ ਕਾਨੂੰਨਾਂ ਸਮੇਤ ਹੋਰ ਕਾਲੇ ਕਾਨੂੰਨਾਂ ਨੂੰ ਰੱਦ ਨਾ ਕਰਨ ਦੇ ਵਿਰੋਧ ਵਿੱਚ ਪ੍ਰਧਾਨ ਮੰਤਰੀ ਅਤੇ ਮੁੱਖ ਮੰਤਰੀ ਦਾ ਦਿਓ ਕੱਦ ਪੁਤਲਾ ਫੂਕਿਆ ਗਿਆ। ਇਸ ਮੌਕੇ ਸੰਬੋਧਨ ਕਰਦਿਆਂ ਵੱਖ-ਵੱਖ ਆਗੂਆਂ ਨੇ ਕਿਹਾ ਕਿ ਇੱਕ ਪਾਸੇ ਪੰਜਾਬ ਸਰਕਾਰ ਵੱਲੋਂ 1 ਲੱਖ ਸਰਕਾਰੀ ਨੌਕਰੀਆਂ ਦੇਣ ਦਾ ਬਿਆਨ ਜਾਰੀ ਕੀਤੇ ਜਾ ਰਹੇ ਹਨ, ਪਰ ਦੂਜੇ ਪਾਸੇ ਸਮੂਹ ਵਿਭਾਗਾਂ ਵਿੱਚੋਂ ਪੁਨਰਗਠਨ ਦੇ ਨਾਮ ਤੇ ਵੱਡੇ ਪੱਧਰ ਤੇ ਅਸਾਮੀਆਂ ਦਾ ਖਾਤਮਾ ਕੀਤਾ ਜਾ ਰਿਹਾ ਹੈ ਅਤੇ ਸਮੂਹ ਵਿਭਾਗਾਂ ਦੇ ਠੇਕਾ ਮੁਲਾਜ਼ਮਾਂ ਦੀ ਆਊਟਸੋਰਸਿੰਗ ਅਤੇ ਠੇਕਾ ਪ੍ਰਣਾਲੀ ਰਾਹੀਂ ਕਿਰਤ ਦੀ ਲੁੱਟ ਕੀਤੀ ਜਾ ਰਹੀ ਹੈ। ਉਹਨਾਂ ਕਿਹਾ।
ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਵਿੱਚ ਵੱਖ-ਵੱਖ ਜਥੇਬੰਦੀਆਂ, ਠੇਕਾ ਕਾਮਿਆਂ ਦੀ ਜਥੇਬੰਦੀਆਂ ਤੇ ਰੈਗੂਲਰ ਜਥੇਬੰਦੀਆਂ, ਕਿਸਾਨ ਮਜ਼ਦੂਰ ਸਾਰੇ ਅੱਜ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਮੋਦੀ ਸਰਕਾਰ ਤੇ ਕੈਪਟਨ ਸਰਕਾਰ ਦਾ ਪੁਤਲਾ ਫੂਕ ਰਹੇ ਆ। ਜਿਹੜੀ ਕੈਪਟਨ ਸਰਕਾਰ ਲੋਕਾਂ ਨਾਲ ਵਾਅਦੇ ਕਰਦੀ ਸੀ ਕਿ ਅਸੀਂ ਘਰ ਘਰ ਨੌਕਰੀਆਂ ਦੇਵਾਂਗੇ, ਰੁਜ਼ਗਾਰ ਦੇਵਾਂਗੇ, ਤੇ ਨਾਲ ਹੀ ਜਿਹੜਾ ਕੇਂਦਰ ਦੀ ਸਰਕਾਰ ਆ ਉਹ ਖੇਤੀ ਆਰਡੀਨੈਂਸ ਲੈ ਕੇ ਆਈ ਆ, ਕਾਲੇ ਕਾਨੂੰਨ ਲੈ ਕੇ ਆਈ ਆ ਤੇ ਨਾਲ ਕਿਰਤ ਕਾਨੂੰਨਾਂ 'ਚ ਸੋਧਾਂ ਕੀਤੀਆਂ ਜਾ ਰਹੀਆਂ, ਬਿਜਲੀ ਬਿੱਲ 2020 ਦੇ ਮਤਲਬ ਲਾਗੂ ਕੀਤਾ ਜਾ ਰਿਹਾ ਹੈ। ਇਸ ਦੇ ਖਿਲਾਫ ਅੱਜ ਅਸੀਂ ਸਮੁੱਚੇ ਕਾਮੇ, ਠੇਕਾ ਆਧਾਰਿਤ ਕਾਮੇ ਤੇ ਰੈਗੂਲਰ ਕਾਮੇ ਇਕੱਠੇ ਹੋ ਕੇ ਮੋਦੀ ਅਤੇ ਮਤਲਬ ਕੈਪਟਨ ਸਰਕਾਰ ਦਾ ਪੁਤਲਾ ਫੂਕ ਰਹੇ ਹਾਂ, ਕਿਉਂਕਿ ਅੱਜ ਦਾ ਜਿਹੜਾ ਮਤਲਬ ਅਸਲੀ ਰਾਵਣ ਨੇ, ਅਸਲੀ ਰਾਵਣ ਕੈਪਟਨ ਤੇ ਮੋਦੀ ਨੇ, ਕਿਉਂਕਿ ਇਹ ਸਾਡੇ ਅੱਜ ਸਰਕਾਰੀ ਅਦਾਰਿਆਂ ਨੂੰ ਵੇਚ ਰਹੇ ਆ, ਕੰਪਨੀਆਂ ਨੂੰ ਸੌਂਪ ਰਹੇ ਆ। ਜਿਹੜਾ ਸਰਕਾਰੀ ਅਦਾਰੇ ਆ ਉਹਨਾਂ ਨੂੰ ਨਿੱਜੀਕਰਨ ਕਰ ਰਹੇ ਆ। ਹਰੇਕ ਅਦਾਰੇ ਨੂੰ ਪ੍ਰਾਈਵੇਟ ਦੇ ਹੱਥ ਸੌਂਪਿਆ ਜਾ ਰਿਹਾ, ਵੱਡੀ ਵੱਡੀ ਕੰਪਨੀਆਂ ਅਡਾਨੀਆਂ ਵਰਗਿਆਂ ਦੇ ਹੱਥ ਮਤਲਬ ਸੌਂਪਿਆ ਜਾ ਰਿਹਾ, ਜਿਸ ਦੇ ਕਾਰਨ ਅੱਜ ਅਸੀਂ ਮਤਲਬ ਇਸ ਰਾਵਣ ਦੇ ਜਿਹੜਾ ਫੂਕਣਾ ਕੱਲ੍ਹ ਨੂੰ, ਅੱਜ ਅਸੀਂ ਮਤਲਬ ਕੇਂਦਰ ਤੇ ਪੰਜਾਬ ਸਰਕਾਰ ਦਾ ਜਿਹੜਾ ਪੁਤਲਾ ਬਣਾ ਕੇ ਇੱਥੇ ਫੂਕ ਰਹੇ ਆ। ਤੇ ਅਸੀਂ ਇਸ ਗੱਲ ਦੀ ਮੰਗ ਕਰਦੇ ਆ ਕਿ ਜਿਹੜੇ ਖੇਤੀ ਆਰਡੀਨੈਂਸ ਆ, ਜਿਹੜੇ ਠੇਕਾ ਕਾਮਿਆਂ ਨੂੰ 2016 ਦੇ ਵਿੱਚ ਅਸੀਂ 2016 ਐਕਟ ਬਣਾਇਆ ਸੀ, ਠੇਕਾ ਕਾਮੇ ਨੂੰ ਰੈਗੂਲਰ ਕਰਨ ਵਾਸਤੇ ਐਕਟ ਬਣਾਇਆ ਸੀ, ਉਸ ਐਕਟ ਨੂੰ ਸਰਕਾਰ ਤੋੜ ਰਹੀ ਆ। ਉਸ ਐਕਟ ਨੂੰ 2020 ਇੱਕ ਨਵਾਂ ਕਾਨੂੰਨ ਲਿਆ ਰਹੀ ਆ, ਜਿਹਦੇ ਵਿੱਚ ਮਤਲਬ ਠੇਕਾ ਕਾਮੇ ਜਿਹੜੀ ਆਊਟਸੋਰਸਿੰਗ ਦੀ ਵੱਡੀ ਗਿਣਤੀ ਆ ਉਹਨੂੰ ਪਾਇਆ ਨਹੀਂ ਜਾ ਰਿਹਾ। ਤੇ ਅਸੀਂ ਅੱਜ ਮੰਗ ਕਰਦੇ ਆ ਕਿ ਆਊਟਸੋਰਸਿੰਗ ਦੀ ਗਿਣਤੀ ਨੂੰ ਉਸ ਐਕਟ ਦੇ ਵਿੱਚ ਲਿਆਂਦਾ ਜਾਵੇ। ਰਹਿੰਦੀਆਂ ਕੈਟਾਗਰੀਆਂ ਜਿਵੇਂ ਇਨਲਿਸਟਮੈਂਟ ਵਾਲੇ ਨੇ, ਵੱਖ-ਵੱਖ ਠੇਕੇਦਾਰਾਂ ਵਾਲੇ ਨੇ, ਕਿਸੇ ਵੀ ਸੁਸਾਇਟੀ ਦੇ ਕੰਮ ਕਰਦੇ ਕਾਮੇ ਆ, ਉਹਨਾਂ ਨੂੰ ਬਾਹਰ ਛੱਡਿਆ ਗਿਆ, ਉਹਨਾਂ ਨੂੰ ਸ਼ਾਮਲ ਕਰਕੇ ਮਤਲਬ ਐਕਟ ਵਿੱਚ ਲਿਆਂਦਾ ਜਾਵੇ, ਠੇਕਾ ਕਾਮੇ ਨੂੰ ਵਿਭਾਗ 'ਚ ਲੈ ਕੇ ਰੈਗੂਲਰ ਕੀਤਾ ਜਾਵੇ ਤੇ ਨਾਲ ਜਿਹੜੇ ਖੇਤੀ ਕਾਨੂੰਨ ਆ ਜਾਂ ਕਿਰਤ ਕਾਨੂੰਨ ਆ ਤੇ ਬਿਜਲੀ 2020 ਆ, ਉਹਨੂੰ ਰੱਦ ਕੀਤਾ ਜਾਵੇ ਤੇ ਹੋਰ ਜਿਹੜੀਆਂ ਛਾਂਟੀ ਦੀਆਂ ਨੀਤੀਆਂ ਉਹਨਾਂ ਨੂੰ ਪੱਕੇ ਤੌਰ ਤੇ ਰੱਦ ਕੀਤਾ ਜਾਵੇ। ਲਗਾਤਾਰ ਜਿਹੜਾ ਰੁਜ਼ਗਾਰ ਆ, ਕੱਚਾ ਪੀਲਾ ਰੁਜ਼ਗਾਰ ਜਿਹੜਾ ਮਿਲਿਆ, ਉਹਨੂੰ ਵੀ ਸਰਕਾਰ ਖੋਹਣ ਤੇ ਲੱਗੀ ਹੋਈ ਆ, ਜਿਸ ਦੇ ਕਾਰਨ ਅੱਜ ਠੇਕਾ ਕਾਮਿਆਂ ਦੇ ਵਿੱਚ ਭਾਰੀ ਰੋਸ ਆ। ਇਸ ਗੱਲ ਕਰਕੇ ਅੱਜ ਅਸੀਂ ਇਕੱਠੇ ਹੋ ਕੇ ਮੋਦੀ ਅਤੇ ਕੈਪਟਨ ਦਾ ਜਿਹੜਾ ਪੁਤਲਾ ਠੇਕਾ ਮੁਲਾਜ਼ਮ ਮੋਰਚੇ ਦੇ ਬੈਨਰ ਹੇਠ ਫੂਕ ਰਹੇ ਹਾਂ।
ਠੀਕ ਹੈ, thank you.
Modi ਸਰਕਾਰ ਦਾ ਪੁਤਲਾ ਫੂਕਣ ਵਾਸਤੇ ਆਏ ਅੱਜ, ਜੋ ਇਹਨਾਂ ਨੇ ਕਾਲੇ ਕਾਨੂੰਨ ਲਾਗੂ ਕਰੇ ਨੇ। ਬਾਕੀ ਜੋ ਸਾਡੇ ਕੈਪਟਨ ਅਮਰਿੰਦਰ ਸਿੰਘ ਜੀ ਨੇ, ਇਹਨਾਂ ਨੇ ਸਾਡੇ ਕੋਲ ਝੂਠੇ ਵਾਅਦੇ ਕਰਕੇ ਘਰ ਘਰ ਦੇ ਵਿੱਚ ਰੁਜ਼ਗਾਰ ਦਊਂਗੇ, ਤਾਂ ਜਿਹੜੇ ਰੁਜ਼ਗਾਰ ਤੇ ਅਸੀਂ ਕੱਚੇ ਪਿੱਲੇ ਦੇ ਲੱਗੇ ਆ, ਤਾਂ ਸਾਨੂੰ ਇਹ ਤੇ ਵੀ ਇਹ ਦਫਾ ਕਰਨ ਵਾਸਤੇ ਜਾ ਰਹੇ ਨੇ। ਅਸੀਂ ਇਸ ਕਰਕੇ ਅੱਜ ਅਸੀਂ ਕੈਪਟਨ ਸਰਕਾਰ ਦਾ ਔਰ ਮੋਦੀ ਸਰਕਾਰ ਦਾ ਪੁਤਲਾ ਫੂਕਣ ਵਾਸਤੇ ਇੱਥੇ ਖਰੜ ਦੇ ਵਿੱਚ ਪਹੁੰਚੇ ਨੇ। ਅਸੀਂ ਪੰਜ ਜਥੇਬੰਦੀਆਂ ਨੇ, ਜੋ ਕਿ ਪਨਬੱਸ ਵਾਲੇ ਨੇ ਔਰ ਜਲ ਸਪਲਾਈ ਵਾਲੇ, ਸੈਨੀਟੇਸ਼ਨ ਕੰਟਰੈਕਟ ਯੂਨੀਅਨ ਰਜਿਸਟਰ ਨੰਬਰ 31 ਵਾਲੇ ਨੇ, ਪਾਵਰਕਾਮ ਵਾਲੇ ਨੇ, ਜੋ ਅਸੀਂ ਇਹ ਸਰਕਾਰ ਦਾ ਅੱਜ ਅਰਥੀ ਫੂਕ ਮੁਜ਼ਾਹਰਾ ਕਰਿਆ ਏ। ਧੰਨਵਾਦ।
Sky Hawk Times ਲਈ ਖਰੜ ਤੋਂ ਸ਼ਮਿੰਦਰ ਸਿੰਘ ਦੀ ਰਿਪੋਰਟ।